ਪੰਜਾਬ ਦੇ ਦਿਲ ਕਹੇ ਜਾਣ ਵਾਲੇ ਸ਼ਹਿਰ Ludhiana ਦੇ ਵਿੱਚ ਸਾਰੇ ਮੀਡੀਆ ਸੱਜਣਾ ਦਾ ਮੈਂ ਧੰਨਵਾਦ ਤੇ ਸਵਾਗਤ ਕਰਦਾ। ਅੱਜ ਦੋ ਮੀਟਿੰਗਾਂ ਬਹੁਤ ਅਹਿਮ ਜਿਹੜੀਆਂ ਹੋਈਆਂ। ਇੱਕ Ludhiana ਦੇ ਡਿਵੈਲਪਮੈਂਟ ਦੇ ਕੰਮਾਂ ਦਾ ਜਾਇਜ਼ਾ ਲਿਆ ਗਿਆ। ਆਉਣ ਵਾਲੇ ਕੰਮ ਜਿਹੜੇ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਕੰਪਲੀਟ ਕਰਨ ਲਈ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਅਧਿਕਾਰੀਆਂ ਨੂੰ, ਸਾਰੇ ਐਮਐਲਏ ਸਾਹਿਬਾਨ ਤੋਂ, ਕਿਉਂਕਿ ਐਮਐਲਏ ਸਾਹਿਬਾਨ ਗਰਾਊਂਡ ਤੇ ਰਹਿੰਦੇ ਨੇ, ਉਹਨਾਂ ਕੋਲੇ ਲੋਕਾਂ ਦੀਆਂ ਹਰ ਰੋਜ਼ ਸਮੱਸਿਆਵਾਂ ਆਉਂਦੀਆਂ ਨੇ, ਉਹਨਾਂ ਨੂੰ ਵੀ ਜਿਹੜਾ ਪੁੱਛਿਆ ਗਿਆ। ਸਾਰੇ ਐਮਐਲਏ ਸਾਹਿਬਾਨ ਸਾਡੇ ਖੜੇ ਨੇ ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਦੁਆਰਾ ਜਿਹੜੇ ਰਿਕਮੈਂਡ ਕੀਤੇ ਹੋਏ ਕੰਮ ਨੇ ਉਹ ਵੀ ਹੋਣਗੇ, ਕਿਉਂਕਿ ਇੱਕ ਐਮਐਲਏ ਖਾਸ ਤੌਰ ਤੇ ਲੁਧਿਆਣੇ 'ਚ ਤਾਂ ਘੱਟੋ ਘੱਟ 2 ਲੱਖ ਬੰਦੇ ਨੂੰ ਰਿਪਰੈਜ਼ੈਂਟ ਕਰਦਾ। ਸੋ ਇਹਦੇ ਵਿੱਚ ਮੈਂ ਜੋ ਮੇਜਰ ਹੈਗੀਆਂ ਉਹ ਦੱਸ ਦਿੰਦਾ। ਇੱਕ ਤਾਂ ਸੀਵਰੇਜ ਦਾ ਜਿਹੜਾ ਪਾਰਟ ਰਹਿੰਦਾ ਉਹਨੂੰ ਲੇਟੈਸਟ ਤਰੀਕੇ ਨਾਲ ਪਾਉਣਾ ਔਰ ਪਾਈਪਾਂ ਉਹ ਪਾਉਣੀਆਂ ਜਿਨ੍ਹਾਂ ਦੀ ਜਿਹੜੀ ਐਕਸਪਾਇਰੀ ਡੇਟ ਬਹੁਤ ਜ਼ਿਆਦਾ ਹੋਵੇ, ਇਹ ਨਾ ਹੋਵੇ ਕਿ ਉਹ ਫਟ ਜਾਣ। ਕਈ ਵਾਰੀ ਸੀਵਰੇਜ ਦਾ ਪਾਣੀ ਆਪਾਂ ਅਕਸਰ ਸੁਣਦੇ ਹਾਂ ਕਿ ਪੀਣ ਵਾਲੇ ਪਾਣੀ ਨਾਲ ਮਿਲ ਗਈ ਜੀ, ਦੋਨੇ ਪਾਈਪਾਂ ਫਟੀਆਂ ਹੋਈਆਂ ਨੇ। ਸੋ ਇਸ ਤਰ੍ਹਾਂ ਦਾ ਫਿਊਚਰ ਦੇ ਵਿੱਚ ਨਾ ਆਵੇ ਕੋਈ ਸ਼ਿਕਾਇਤ। ਰਾਹੋਂ ਰੋਡ ਜਿਹੜੀ ਹੈ ਬਹੁਤ ਲੰਬੇ ਸਮੇਂ ਤੋਂ ਲਟਕੀ ਹੋਈ ਸੀ। ਮਤਲਬ ਮੈਂ ਹੈਰਾਨ ਆ ਕਿ ਇਸ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਇੱਕ ਸੜਕ ਨੂੰ ਵੀ ਇੱਕ ਬਹੁਤ ਵੱਡਾ ਮੁੱਦਾ ਬਣਾ ਰੱਖਿਆ ਸੀ। ਸੋ ਰਾਹੋਂ ਰੋਡ ਦਾ ਅੱਜ ਕੰਮ ਸ਼ੁਰੂ ਹੋ ਰਿਹਾ, ਅੱਜ ਰਾਹੋਂ ਰੋਡ ਦਾ ਕੰਮ ਸ਼ੁਰੂ ਹੋ ਰਿਹਾ, ਟੈਂਡਰ ਹੋ ਗਿਆ। ਮੈਂ ਵੀ ਆਉਂਗਾ, ਮੈਂ ਜਨਵਰੀ 20 ਦੇ ਨੇੜੇ ਤੇੜੇ ਫਿਰ ਦੁਬਾਰਾ ਸ਼ਹਿਰ 'ਚ ਆਉਂਗਾ ਤੇ ਐਮਐਲਏ ਸਾਹਿਬ ਮੈਨੂੰ ਜਿੱਥੇ ਵੀ ਕਹਿਣਗੇ ਮੈਂ ਉੱਥੇ ਜਾਊਂਗਾ, ਇਹਨਾਂ ਦੇ ਹਲਕੇ ਜਾਊਂਗਾ, ਜਿੱਥੇ ਵੀ ਮੈਨੂੰ ਲੈ ਕੇ ਜਾਣਾ ਚਾਹੁੰਦੇ ਨੇ। ਸਟਰੀਟ ਲਾਈਟਾਂ ਦਾ ਲੇਟੈਸਟ ਸਟਰੀਟ ਲਾਈਟਾਂ, ਸੀਸੀਟੀਵੀ ਕੈਮਰੇ, ਇਹਨਾਂ ਦਾ ਵੀ ਸਾਰਾ 15-1500 ਕੈਮਰਾ ਹਰ ਹਲਕੇ 'ਚ, 15-1500 ਲਾਈਟਾਂ ਹਰ ਹਲਕੇ ਦੇ ਵਿੱਚ ਜਿਹੜੇ ਉਹ ਦੇ ਰਹੇ ਹਾਂ। ਔਰ ਇਹਦੇ ਵਿੱਚ ਆਮ ਤੌਰ ਤੇ ਕੀ ਹੁੰਦਾ, ਗੱਲ ਛੋਟੀ ਹੈ ਬਹੁਤ, ਪਰ ਗੱਲ ਬਹੁਤ ਵੱਡੀ ਬਣ ਜਾਂਦੀ ਹੈ ਬਾਅਦ 'ਚ। ਮੈਂ ਜਦੋਂ ਬਤੌਰ ਐਮਪੀ ਸੰਗਰੂਰ ਤੋਂ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ ਤਾਂ ਮੈਂ ਬਹੁਤ ਲਾਈਟਾਂ ਲਵਾਈਆਂ, ਬਹੁਤ ਸੋਲਰ ਲਾਈਟਾਂ ਮੈਂ ਐਮਪੀ ਲੈਡ 'ਚ ਲਵਾਈਆਂ। ਉਹ 'ਚ ਇੱਕ ਦਿੱਕਤ ਆਉਂਦੀ ਹੈ ਕਿ ਅਸੀਂ ਕੋਈ ਪਿੰਡ ਕਹਿੰਦਾ ਸਾਨੂੰ 80 ਸੋਲਰ ਲਾਈਟਾਂ ਦੇ ਦਿਓ ਜੀ, ਅਸੀਂ 80 ਦੇ ਦਿੰਦੇ ਸੀ। ਬਾਅਦ 'ਚ ਸ਼ਿਕਾਇਤ ਆਉਂਦੀ ਸੀ, ਉਹ ਤਾਂ ਜੀ ਫਲਾਨੇ ਨੇ ਆਪਦੇ ਘਰ ਦੇ ਮੂਹਰੇ ਲਵਾ ਲਈ, ਫਲਾਨੇ ਨੰਬਰਦਾਰ ਨੇ ਆਪਦੇ ਘਰ ਮੂਹਰੇ ਲਵਾ ਲਈ, ਫਲਾਨੇ ਜੈਲਦਾਰ ਨੇ ਆਪਦੇ ਘਰ ਮੂਹਰੇ ਲਵਾ ਲਈ, ਫਲਾਨੇ ਸਰਪੰਚ ਨੇ ਆਪਦੇ ਘਰ ਮੂਹਰੇ ਲਵਾ ਲਈ। ਫਿਰ ਅਸੀਂ ਇਹਦਾ ਹੱਲ ਲੱਭਿਆ ਕਿ ਅਸੀਂ ਜਦੋਂ ਉਹ ਲਾਈਟਾਂ ਮੰਗਣ ਆਉਂਦੇ ਸੀ, ਅਸੀਂ ਉਹਨਾਂ ਨੂੰ ਕਹਿੰਦੇ ਸੀ ਪੁਆਇੰਟ ਵੀ ਨਾਲ ਲਿਖ ਕੇ ਦਿਓ ਕਿ ਗੁਰਦੇਵ ਸਿੰਘ ਦੇ ਘਰ ਦੇ ਸਾਹਮਣੇ, ਫਲਾਨਾ ਜਿਹੜਾ ਬਲਵੰਤ ਸਿੰਘ ਹੈ ਉਹਦੇ ਘਰ ਦੇ ਸੱਜੇ ਪਾਸੇ ਵਾਲੇ ਖੰਭੇ ਕੋਲ। ਜਦੋਂ ਤੁਸੀਂ ਇੱਕ ਜਗ੍ਹਾ ਨੂੰ ਪੁਆਇੰਟ ਆਊਟ ਕਰਕੇ ਥੱਲੇ ਸਾਈਨ ਕਰਦਾ ਐਮਪੀ ਕਿ ਇੱਥੇ ਲਾਈਆਂ ਜਾਣ, ਤਾਂ ਜਗ੍ਹਾ ਨਹੀਂ ਬਦਲੀ ਜਾ ਸਕਦੀ, ਉੱਥੇ ਲੱਗਣਗੀਆਂ।
ਜੇ ਕੋਈ ਜਗ੍ਹਾ ਬਦਲਣੀ ਹੈ, ਉਹਨੂੰ ਮੰਤਵ ਚੇਂਜ ਕਰਨ ਦੇ ਵਿੱਚ ਆਉਂਦਾ, ਉਹ ਬਹੁਤ ਲੰਬਾ ਪ੍ਰੋਸੈਸ ਹੈ। ਮੰਤਵ ਚੇਂਜ ਕਰਨਾ ਜੀ, ਇੱਕ ਇੱਕ ਲਾਈਟ ਇੱਥੇ ਦੀ ਬਜਾਏ ਇੱਥੇ ਲਾਉਣੀ ਹੈ। ਸੋ ਮੈਂ MLA ਸਾਹਿਬ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਤੁਸੀਂ ਲੋਕਾਂ ਤੋਂ ਪੁੱਛੋ ਕਿ ਲਾਈਟਾਂ ਕਿੱਥੇ ਚਾਹੀਦੀਆਂ। ਇਹ ਨਾ ਹੋਵੇ ਕਿ ਕੋਈ ਆਪਣਾ ਸਿਫਾਰਸ਼ੀ ਜਿਹੜਾ ਉਹ ਲਵਾ ਗਿਆ ਜੀ ਆਪਦੇ ਘਰ ਮੂਹਰੇ, ਕੋਈ ਕੋਈ ਆਪਦੇ ਘਰ ਮੂਹਰੇ ਲਵਾ ਗਿਆ, ਕੋਈ ਫਾਇਦਾ ਨਹੀਂ ਹੋਇਆ। ਸੋ ਇਹ ਪ੍ਰੋਜੈਕਟ ਹਲਵਾਰਾ ਏਅਰਪੋਰਟ ਦਾ ਜਿਹੜਾ ਬਿਲਡਿੰਗ ਦਾ ਕੰਮ 96% ਹੋ ਗਿਆ ਟਰਮੀਨਲ ਦਾ, 15 ਫਰਵਰੀ ਦੇ ਨੇੜੇ ਤੇੜੇ ਉਹ ਕੰਪਲੀਟ ਹੋ ਜਾਊਗਾ।